महाकाल शिव शंकर का त्रिशूल उठाकर हाथों में एक बार तो बोलो हिंदुओं, हिंदुस्तान हमारा है। जय करें वीर बजरंगे।
ਹਰ ਹਰ ਮਹਾਦੇਵ।
ਮੈਂ ਰਾਜਕੁਮਾਰ ਛਾਬੜਾ, ਹਿੰਦੂ ਸੁਰੱਖਿਆ ਸਮਿਤੀ ਦਾ ਮੈਂਬਰ। ਹਿੰਦੂ ਸੁਰੱਖਿਆ ਸਮਿਤੀ ਵੱਲੋਂ ਆਤੰਕਵਾਦ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਬਾਹਰ ਦੇ ਆਪਣੇ ਸਿੱਖ ਭਰਾ ਬੈਠੇ ਹੈ ਜਾਂ ਹਿੰਦੂ ਭਰਾ ਬੈਠੇ ਹੈ, ਜਿਹੜੇ ਆਤੰਕਵਾਦੀਆਂ ਨੂੰ ਪੈਸਾ ਭੇਟ ਕਰ ਰਹੇ, ਇਹ ਖਾਲਿਸਤਾਨੀਆਂ ਨੂੰ, ਇਹ ਬਿਲਕੁਲ ਗਲਤ ਹੈ। ਇਹ ਹਿੰਦੁਸਤਾਨ ਸਾਡਾ ਹੈ, ਹਿੰਦੁਸਤਾਨ ਹੀ ਰਹੇਗਾ। ਇਹ ਆਤੰਕਵਾਦੀ ਹੈ, ਇੱਥੇ ਹਿੰਦੁਸਤਾਨ ਵਿੱਚ ਬੈਠੇ ਹੈ ਜਾਂ ਪਾਕਿਸਤਾਨ ਵਿੱਚ ਬੈਠੇ ਹੈ ਜਾਂ ਬਾਹਰਲੇ ਮੁਲਕਾਂ 'ਚ ਬੈਠੇ ਹੈ, ਉਹਨਾਂ ਨੂੰ ਸਾਡੀ ਚੇਤਾਵਨੀ ਹੈ ਹਿੰਦੂ ਸੁਰੱਖਿਆ ਸਮਿਤੀ ਵੱਲੋਂ, ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ। ਪੰਜਾਬ ਸਾਡਾ ਸੋਨੇ ਵਰਗਾ ਹੈ, ਸੋਨੇ ਵਰਗਾ ਹੀ ਰਹੇਗਾ। ਜੇ ਕੋਈ ਇਸ 'ਤੇ ਆਂਚ ਵੀ ਕਰਨ ਦੀ ਕੋਸ਼ਿਸ਼ ਕਰੇਗਾ, ਹਿੰਦੂ ਸੁਰੱਖਿਆ ਸਮਿਤੀ ਉਹਦਾ ਪੂਰਾ ਵਿਰੋਧ ਕਰੇਗੀ। ਪੰਜਾਬ ਦੇ ਵਿੱਚ ਕੁਛ ਦਹਿਸ਼ਤਗਰਦੀ ਪੰਜਾਬ ਨੂੰ ਦਹਿਸ਼ਤਗਰਦੀ ਦੇ ਵਿੱਚ ਪਾਉਣਾ ਚਾਹੁੰਦੇ ਹਨ। ਜਿਹੜੇ ਸਾਡੇ ਨੌਜਵਾਨ ਸਿੱਖ ਜਾਂ ਹਿੰਦੂ ਜਿਹੜੇ ਇਹਨਾਂ ਨੂੰ ਇਹ ਨਸਲ ਨਸ਼ਾ ਫੈਲਾ ਰਹੇ ਹੈ, ਅਸੀਂ ਇਹਦਾ ਬਿਲਕੁਲ ਵਿਰੋਧ ਕਰਾਂਗੇ। ਅਸੀਂ ਜੇ ਕੋਈ ਉਗਰਵਾਦ ਇਹਨੂੰ ਪੰਜਾਬ ਨੂੰ ਖਰਾਬ ਕਰਨਾ ਚਾਹੁੰਦਾ ਹੈ, ਦਹਿਸ਼ਤਗਰਦੀਆਂ ਦੇ ਬਿਲਕੁਲ ਖਿਲਾਫ ਹੈ। ਜਿਹੜੇ ਸਾਡੇ ਭਰਾ ਬੈਠੇ ਹੈ, ਹਿੰਦੂ ਜਾਂ ਸਿੱਖ, ਜਿਹੜੇ ਇਹਨਾਂ ਨੂੰ ਚੰਦਾ ਦੇ ਰਹੇ ਹੈ, ਇਹ ਬਿਲਕੁਲ ਇਹ ਮੁੱਛ ਡੰਡੇ ਹੈ, ਇਹਨਾਂ ਨੂੰ ਬਿਲਕੁਲ ਬੰਦ ਕਰ ਦੇਣ। ਜੇ ਇਹਨਾਂ ਤੋਂ ਕੰਮ ਨਹੀਂ ਹੈ, ਇਹ ਕੰਮ ਸਾਡੇ ਮ ਕਾਲੀ ਮਾਤਾ ਮੰਦਰ ਹਨ, ਇਹਨਾਂ ਨੂੰ ਅਸੀਂ ਲੰਗਰ ਫਰੀ ਖਵਾਵਾਂਗੇ, ਇਹ ਉੱਥੇ ਸੇਵਾ ਕਰਨ, ਸਾਡੇ ਸਮਿ ਸੁਰੱਖਿਆ ਸਮਿਤੀ ਦੇ ਮੈਂਬਰ ਬਣਨ, ਇਹਨਾਂ ਨੂੰ ਮੈਂਬਰ ਵੀ ਬਣਾਵਾਂਗੇ।
ओम नमः शिवाय गाएंगे, पूरे विश्व में केसरिया फहराएंगे। जयकारा वीर बजरंगे।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਮੈਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਵਿਦੇਸ਼ਾਂ 'ਚ ਬੈਠੇ ਖਾਲਿਸਤਾਨੀਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਵਿਦੇਸ਼ਾਂ ਵਿੱਚ ਬੈਠ ਕੇ ਸਾਡੇ ਪਿਆਰੇ ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਦੇ ਵਿੱਚ, ਹਿੰਦੂ ਸਿੱਖਾਂ ਭਾਈਚਾਰਾ ਦੇ ਵਿੱਚ ਪਾੜ ਪਾਉਣ ਦੇ ਸੁਪਨੇ ਲੈਣਾ ਬੰਦ ਕਰ ਦੇਣ ਔਰ ਵਿਦੇਸ਼ਾਂ 'ਚ ਬੈਠ ਕੇ ਇਹ khalistani ਜਿਹੜੇ ਸਾਜ਼ਿਸ਼ਾਂ ਰਚ ਰਹੇ ਨੇ, ਹਿੰਦੂ ਸਿੱਖਾਂ 'ਚ ਪਾੜ ਪਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ, ਪੰਜਾਬ ਦਾ ਮਾਹੌਲ ਸਾਨੂੰ ਉੱਨੀ ਸੌ ਅੱਸੀ ਵਰਗਾ ਫਿਰ ਬਣਾਉਣਾ ਚਾਹੁੰਦੇ ਨੇ। ਅਸੀਂ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਉਹਨਾਂ ਨੂੰ ਚੇਤਾਵਨੀ ਦਿੰਦਾ ਹੈ ਕਿ ਉੱਨੀ ਸੌ ਅੱਸੀ ਦੇ ਅੰਦਰ ਤੋਂ ਉੱਨੀ ਸੌ ਅੱਸੀ ਦੇ ਵਿੱਚ ਵੀ ਹਿੰਦੂ ਸੁਰੱਖਿਆ ਸਮਿਤੀ ਦਾ ਗਠਨ ਹੋਇਆ ਸੀ। ਹਿੰਦੂ ਸੁਰੱਖਿਆ ਸਮਿਤੀ ਨੇ ਆਤੰਕਵਾਦੀਆਂ ਦਾ ਮੂੰਹ ਤੋੜ ਜਵਾਬ ਦਿੱਤਾ ਸੀ ਤੇ ਹੁਣ ਵੀ ਅਸੀਂ ਇਹ ਆਤੰਕਵਾਦੀਆਂ ਨੂੰ, ਇਹ khalistani ਕੱਟੜਪੰਥੀਆਂ ਨੂੰ ਪੰਜਾਬ ਦੇ ਵਿੱਚ ਪੈਰ ਪਸਾਰਨ ਨਹੀਂ ਦੇਵਾਂਗੇ। ਅਸੀਂ ਹਿੰਦੂ ਸੁਰੱਖਿਆ ਸਮਿਤੀ ਪਹਿਲਾਂ ਵੀ ਇਹਨਾਂ ਦੇ ਅੱਗੇ ਪਹਾੜ ਬਣ ਕੇ ਖੜੀ ਸੀ, ਅੱਜ ਵੀ ਇਹਨਾਂ ਦੇ ਇਰਾਦਿਆਂ ਨੂੰ ਕਿਸੇ ਵੀ ਤਰ੍ਹਾਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ। ਹਿੰਦੂ ਸੁਰੱਖਿਆ ਸਮਿਤੀ ਉੱਨੀ ਸੌ ਅੱਸੀ ਦੇ ਅੰਦਰ bhindranwale ਦਾ ਵੀ ਡਟ ਕੇ ਵਿਰੋਧ ਕੀਤਾ ਸੀ ਤੇ ਅੱਜ ਵੀ ਅਸੀਂ ਆਤੰਕਵਾਦ ਦਾ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਵਿਦੇਸ਼ਾਂ 'ਚ ਬੈਠੇ khalistani ਆਤੰਕਵਾਦੀਆਂ ਨੂੰ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਇਹ ਖੁੱਲ੍ਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਵਿਦੇਸ਼ਾਂ ਵਿੱਚ ਬੈਠ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਸੁਪਨੇ ਲੈਣਾ ਬੰਦ ਕਰ ਦੇਣ। ਪੰਜਾਬ 'ਚ ਹਿੰਦੂ ਸਿੱਖ ਹਮੇਸ਼ਾ ਇੱਕ ਹੋ ਕੇ ਰਹੇ ਨੇ ਤੇ ਹਮੇਸ਼ਾ ਇੱਕ ਹੋ ਕੇ ਰਹਿਣਗੇ। ਅਸੀਂ ਅਗਾਹ ਕਰ ਦੇਣਾ ਚਾਹੁੰਦੇ ਹਾਂ ਇਹਨਾਂ ਕੱਟੜਪੰਥੀਆਂ ਨੂੰ, ਇਹਨਾਂ ਖਾਲਿਸਤਾਨੀਆਂ ਨੂੰ ਕਿ ਇਹਨਾਂ ਨੇ ਜਿਹੜਾ ਸੁਪਨਾ ਸੰਜੋ ਰਹੇ ਨੇ ਵਿਦੇਸ਼ਾਂ 'ਚ ਬੈਠ ਕੇ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਨੇ khalistan ਦੇ ਨਾਮ 'ਤੇ। ਅਸੀਂ ਵਿਦੇਸ਼ਾਂ 'ਚ ਬੈਠੇ ਸਾਡੇ ਸਿੱਖ ਬੁੱਧੀਜੀਵੀਆਂ ਨੂੰ ਵੀ ਇਹੀ ਅਪੀਲ ਕਰਾਂਗੇ ਕਿ ਇਹਨਾਂ ਨੂੰ khalistan ਦੇ ਨਾਮ 'ਤੇ ਇੱਕ ਰੁਪਈਆ ਵੀ ਨਾ ਦਿੱਤਾ ਜਾਵੇ। ਇਹ ਜਿਹੜਾ ਪੈਸਾ khalistan ਦੇ ਨਾਮ 'ਤੇ ਇਕੱਠਾ ਕਰਦੇ ਨੇ, ਇਹ ਉਹੀ ਪੈਸਾ ਪੰਜਾਬ 'ਚ ਆਤੰਕਵਾਦ ਨੂੰ ਬੜਾਵਾ ਦੇਣ ਵਾਸਤੇ, ਆਤੰਕਵਾਦੀਆਂ ਨੂੰ ਹਥਿਆਰ ਸਪਲਾਈ ਕਰਨ ਵਾਸਤੇ ਵਰਤਦੇ ਨੇ, ਨਾ ਕਿ ਇਹ ਕਿਸੇ ਭਲੇ ਕੰਮ ਲਈ ਆਪਣਾ ਪੈਸਾ ਵਰਤਦੇ ਨੇ। ਅਸੀਂ ਅਪੀਲ ਕਰਦੇ ਹਾਂ ਪੂਰੇ ਵਿਸ਼ਵ ਦੇ ਸਾਡੇ ਸਿੱਖ ਭਰਾਵਾਂ ਨੂੰ, ਸਾਡੇ ਬੁੱਧੀਜੀਵੀਆਂ ਨੂੰ ਕਿ ਇਹਨਾਂ ਕੱਟੜਪੰਥੀਆਂ ਨੂੰ, ਇਹਨਾਂ ਹਿੰਦੂ ਸਿੱਖ ਵਿੱਚ ਪਾੜ ਪਾਉਣ ਵਾਲਿਆਂ ਨੂੰ ਪੈਸਾ ਦੇਣਾ ਬੰਦ ਕਰ ਦੇਣ। ਇਹਨਾਂ ਦਾ ਕੋਈ ਦੀਨ ਨਹੀਂ ਹੈ, ਇਹਨਾਂ ਦਾ ਕੋਈ ਮਜ਼ਹਬ ਨਹੀਂ ਹੈ, ਇਹਨਾਂ ਦਾ ਇੱਕੋ ਹੀ ਮਜ਼ਹਬ ਹੈ, ਆਤੰਕਵਾਦ। ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅਸੀਂ ਆਤੰਕ ਅਸੀਂ ਆਤੰਕਵਾਦੀ ਖਾਲਿਸਤਾਨੀਆਂ ਨੂੰ ਫੇਰ ਤੋਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਅਗਰ ਉਹ ਲੜਨਾ ਹੀ ਚਾਹੁੰਦੇ ਹੈ, ਅਗਰ ਉਹ ਉਹਨਾਂ ਦੇ ਅੰਦਰ ਬਾਜੂਆਂ ਦੇ ਵਿੱਚ ਇੰਨਾ ਹੀ ਦਮ ਹੈ, ਤਾਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਅਸੀਂ ਨੰਬਰ ਦੇ ਰਹੇ ਨੇ, ਉਹਨਾਂ ਨੰਬਰਾਂ 'ਤੇ ਸਾਨੂੰ ਸੰਪਰਕ ਕਰਨ। ਅਸੀਂ ਉਹਨਾਂ ਨੂੰ ਬਤਾਵਾਂਗੇ ਕਿ khalistan ਕਿਵੇਂ ਮੰਗੀਦਾ ਹੁੰਦਾ ਹੈ। ਇਹਨਾਂ ਦੀ ਜਗ੍ਹਾ khalistani ਦੀ ਪਾਕਿਸਤਾਨ ਦੇ ਅੰਦਰ ਹੈ, ਚੁੱਪ ਕਰਕੇ ਪਾਕਿਸਤਾਨ ਦੇ ਵਿੱਚ ਜਾ ਕੇ ਬੈਠ ਜਾਣ। ਅਗਰ ਇਹਨਾਂ ਕੋਲ ਰੋਜੀ ਰੋਟੀ ਦਾ ਸਾਧਨ ਨਹੀਂ ਹੈ, ਸਾਡੇ ਕੋਲ ਪਟਿਆਲੇ ਆਉਣ, ਕਾਲੀ ਮਾਤਾ ਮੰਦਿਰ ਵਿੱਚ ਲੰਗਰ ਖੁੱਲ੍ਹਾ ਚੱਲਦਾ ਹੈ। ਇਹਨਾਂ ਦੀ ਰੋਜੀ ਰੋਟੀ ਦਾ ਇੰਤਜ਼ਾਮ ਹਿੰਦੂ ਸੁਰੱਖਿਆ ਸਮਿਤੀ ਕਰੇਗੀ। ਜੈ ਹਿੰਦ।
हिंदुओं पर आघात, कुठाराघात, गोहत्या, धर्मांतरण।
बस अब सहन नहीं।
अखिल भारतीय हिंदू सुरक्षा समिति के सदस्य बने। पिचानवे तीन सौ नौ जीरो छत्तीस उनतालीस, तिरानवे एक सौ इकसठ जीरो बारह अड़सठ।